ਉਹ ਸ਼ੁਰੂ ਹੋਈ ਹੈ ਕਿ ਇੱਥੇ ਹਕੂਮਤ ਨੂੰ ਵੀ ਤਿੰਨ ਸਾਲ ਦੇ ਕਰੀਬ ਹੋਣ ਵਾਲੇ ਨੇ, ਤਾਂ ਇੱਥੇ ਸਾਰੇ ਵਰਗ ਜਿੰਨੇ ਵੀ ਹੈ, ਜਿੰਨੀਆਂ ਵੀ ਸਾਡੀਆਂ ਮੁਲਾਜ਼ਮ ਜਥੇਬੰਦੀਆਂ ਨੇ, ਹੋਰ ਸਾਡੇ ਕਿਸਾਨ ਨੇ, ਮਜ਼ਦੂਰ ਨੇ ਔਰ ਜਿਹੜੇ ਵੀ ਛੋਟੇ ਧੰਦੇ ਵਾਲੇ ਆ, ਉਹ ਕੋਈ ਵੀ ਇਸ ਸਰਕਾਰ ਤੋਂ ਖੁਸ਼ ਨਹੀਂ ਆ, ਕਿਉਂਕਿ ਸਰਕਾਰਾਂ ਬਦਲਦੀਆਂ ਆਈਆਂ, ਸਰਕਾਰਾਂ ਤਾਂ ਸਾਰੀਆਂ ਇੱਕੋ ਹੀ ਰਸਤੇ ਨੇ, ਕਿਉਂਕਿ ਜਿਹੜੀਆਂ ਇੱਥੇ ਸਾਮਰਾਜ ਦੀਆਂ ਨੀਤੀਆਂ ਨੇ, ਉਹਨਾਂ ਨੀਤੀਆਂ ਕਰਕੇ ਇੱਥੇ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਇਕਾਨਵੇਂ ਬਾਨਵੇਂ ਤੋਂ ਆਈਆਂ, ਉਹ ਵੱਡੀਆਂ ਜ਼ਿੰਮੇਵਾਰ ਨੇ। ਔਰ ਫਿਰ ਉਹਨਾਂ ਨੂੰ ਨੀਤੀਆਂ ਨੂੰ ਇਹ ਆਪਣੇ ਭਾਵੇਂ ਕਿਸੇ ਦੀ ਸਰਕਾਰ ਹੋਵੇ ਲਾਗੂ ਕਰਦੇ ਨੇ। ਹੁਣ ਕੋਈ ਵੀ ਵਰਗ ਸੌਖਾ ਨਹੀਂ, ਥਾਂ ਥਾਂ ਦੇ ਉੱਤੇ ਉਹ ਜਿਹੜੇ ਸਾਡੇ ਸੰਘਰਸ਼ ਚੱਲ ਰਹੇ ਨੇ। ਔਰ ਸਾਥੀਓ, ਜਿਹੜੀ ਸਾਡੀ ਅੱਜ ਇੱਥੇ ਰੈਲੀ ਹੈ, ਵੱਡੀ ਗਿਣਤੀ 'ਚ ਤੁਸੀਂ ਪਹੁੰਚੇ ਹੋ, ਤਾਂ ਇੱਥੇ ਜਿਹੜੀਆਂ ਸਾਨੂੰ ਜਿੱਥੇ ਮੁਲਾਜ਼ਮ ਮੰਗਾਂ ਦੇ ਨਾਲ ਨਾਲ ਉੱਥੇ ਜਿਹੜੀਆਂ ਇੱਥੇ ਸਾਮਰਾਜੀ ਨੀਤੀਆਂ ਆਉਂਦੀਆਂ ਨੇ ਔਰ ਜਿਹੜੀਆਂ ਸਾਡੇ ਰੁਜ਼ਗਾਰਾਂ ਦਾ ਉਜਾੜਾ ਕਰਦੀਆਂ ਨੇ, ਜਿਹੜੀ ਸਾਡੇ ਕੋਲੋਂ ਆ ਜਿਹੜੀ ਪੱਕੀ ਭਰਤੀ ਖੋਹਦੀਆਂ ਨੇ, ਜਿਹੜੀਆਂ ਸਾਡੇ ਕੋਲੋਂ ਉਹ ਜਿਹੜੀਆਂ ਪੈਨਸ਼ਨਾਂ ਖੋਹਦੀਆਂ ਨੇ ਔਰ ਸਾਡੇ ਕੋਲੋਂ ਜਿਹੜੇ ਰੁਜ਼ਗਾਰ ਖੋਹਦੇ ਖੁੱਸਦੇ ਨੇ। ਅਸੀਂ ਅੱਜ ਮੰਗ ਕਰਦੇ ਹਾਂ ਕਿ ਦੋ ਨਾਟ ਦੇ ਗੁਣਾਂਕ ਦੇ ਨਾਲ ਸਾਡੇ ਜਿਹੜੇ ਆਹ ਬਜ਼ੁਰਗ ਪੈਨਸ਼ਨਰ ਨੇ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਦਿੱਤੀ ਜਾਵੇ, ਪੇ ਕਮਿਸ਼ਨ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਵੇ। ਆਹ ਜਿਹੜਾ ਡੀਏ ਸਾਡਾ ਰਹਿੰਦਾ ਨੇ, ਹੋਰ ਸਟੇਟਾਂ ਨੇ ਸਾਰੀਆਂ ਨੇ ਉਹ ਡੀਏ ਸਾਨੂੰ ਦੇਤਾ, ਪਰ ਜਿਹੜੀ ਪੰਜਾਬ ਦੀ ਹਕੂਮਤ ਨੇ ਪਹਿਲਾਂ ਸਾਨੂੰ ਜਦੋਂ ਕੇਂਦਰ ਸਰਕਾਰ ਡੀਏ ਦਿੰਦਾ ਸਾਨੂੰ ਸਭ ਤੋਂ ਪਹਿਲਾਂ ਮਿਲਦਾ ਸੀ ਦੋਸਤੋ, ਪਰ ਹੁਣ ਜਿਹੜੇ ਗੁਆਂਢੀ ਰਾਜ ਨੇ ਤੇ ਆ ਜਿਹੜਾ ਹਿਮਾਚਲ ਤੇ ਜੰਮੂ ਵਗੈਰਾ ਨੂੰ ਬਾਅਦ ਚ ਮਿਲਦਾ ਸੀ, ਤੇ ਉਹ ਸਾਥੋਂ ਉਹ ਸਾਰਾ ਕੁਝ ਵੱਧ ਲੈ ਗਏ ਨੇ। ਹੁਣ ਲੋੜ ਇਸ ਗੱਲ ਦੀ ਹੈ ਕਿ ਅਸੀਂ ਸਾਰੇ ਜਿੰਨੇ ਵੀ ਪੈਨਸ਼ਨਰ ਔਰ ਮੁਲਾਜ਼ਮ ਜਿਹੜੀਆਂ ਜਥੇਬੰਦੀਆਂ ਆਸੇ-ਪਾਸੇ ਨੇ, ਅਸੀਂ ਆਪਦਾ ਵੱਡਾ ਪਲੇਟ ਫਰੇਮ ਬਣਾ ਕੇ ਔਰ ਅਸੀਂ ਆਪਣੀ ਜਿਹੜੀ ਇਹ ਲੜਾਈ ਹੈ ਮੰਗਾਂ ਪ੍ਰਤੀ ਉਹ ਉਹ ਜਿਹੜੀ ਅਸੀਂ ਆਪਣੀ ਜਿਹੜੀ ਉਹਨੂੰ ਤੁਕਬੰਦੀ ਨਾਲ ਲੜੀਏ, ਤਾਂ ਦੋਸਤੋ ਜਿਹੜੀਆਂ ਸਾਡੀਆਂ ਮੰਗਾਂ ਮਸਲੇ ਉਹ ਤਾਂ ਹੀ ਹੱਲ ਹੋਣਗੇ। ਭਾਵੇਂ ਸਾਡੀਆਂ ਮੰਗਾਂ ਜਿਹੜੀਆਂ ਉਹ ਪਿਛਲੇ ਕਾਫੀ ਲੰਮੇ ਤੋਂ ਸਮੇਂ ਤੋਂ ਰੁੜ ਰਹੀਆਂ ਨੇ, ਪਰ ਉਹ ਮਨਾਉਣ ਲਈ ਸਾਨੂੰ ਇੱਕ ਏਕਤਾ ਕਰਨੀ ਚਾਹੀਦੀ ਆ। ਸਾਨੂੰ ਜਾਬਤੇ 'ਚ ਰਹਿ ਕੇ ਹੀ ਜਿਹੜਾ ਅੱਜ ਆਪਾਂ ਮਾਰਚ ਕਰਨਾ ਹੈ, ਉਹ ਸਾਰਿਆਂ ਨੇ ਜਾਬਤੇ 'ਚ ਰਹਿ ਕੇ ਕਰਨਾ ਹੈ। ਮੈਂ ਤਾਂ ਇੰਨਾ ਹੀ ਕਹੂੰਗਾ ਕਿ ਜਿਹੜਾ ਅਸੀਂ ਆਪਣੇ ਸੰਘਰਸ਼ ਨੇ ਔਰ ਸਾਰੀਆਂ ਜਥੇਬੰਦੀਆਂ ਨੂੰ ਹੋਰ ਵੀ ਨਾਲ ਲੈ ਕੇ ਲੰਮੇ ਸਮੇਂ 'ਚ ਆਪਣਾ ਜਿਹੜਾ ਇਹ ਸੰਘਰਸ਼ ਆਰੰਭੀਏ। ਤੇ ਇਹ ਸਾਥੀਓ ਮੇਰੀ ਪ੍ਰੇਰਨਾ ਹੈ ਕਿ ਅਸੀਂ ਸਾਰੇ ਜਿੱਥੇ ਵੀ ਕਿਤੇ ਅਸੀਂ ਖਿੰਡੇ ਪੁੰਡੇ ਆ, ਸਾਰੇ ਇਕੱਠੇ ਹੋ ਕੇ ਆਪਣੀ ਏਕਤਾ ਬਰਕਰਾਰ ਰੱਖੀਏ ਔਰ ਜਿੱਥੇ ਵੀ ਕਿਸੇ ਕਿਸੇ ਨਾਲ ਧੱਕਾ ਹੁੰਦਾ, ਉਸ ਧੱਕੇ ਦੇ ਵਿਰੋਧ ਆਪਣੀ ਲੜਾਈ ਲੜੀਏ। ਤੇ ਜਿਹੜੀ ਵੱਡੀ ਲੜਾਈ ਆ ਸਾਮਰਾਜ ਵਿਰੋਧੀ ਔਰ ਕਾਰਪੋਰੇਟ ਪੱਖੀ, ਉਹ ਲੜਾਈ ਵੀ ਆਪਾਂ ਨੂੰ ਲੜਨ ਦੀ ਲੋੜ ਹੈ, ਕਿਉਂਕਿ ਸਾਰੇ ਜਿਹੜੇ ਵਰਗ ਨੇ ਉਹਨਾਂ ਦੇ ਰੁਜ਼ਗਾਰਾਂ ਦੇ ਉਜਾੜੇ ਹੋ ਰਹੇ ਨੇ। ਕਿਵੇਂ ਇੱਥੇ ਮਾਲ ਖੁੱਲ ਰਹੇ ਨੇ, ਕਿਵੇਂ ਇੱਥੇ ਬਿਜਲੀ ਕਾਰਪੋਰੇਟਾਂ ਨੂੰ ਦਿੱਤੀ ਜਾ ਰਹੀ ਹੈ, ਕਿਵੇਂ ਇੱਥੇ ਨਹਿਰੀ ਪਾਣੀ ਤੇ ਔਰ ਵਾਟਰ ਵਰਕਸ ਉਹਨਾਂ ਕੰਪਨੀਆਂ ਨੂੰ ਦੇ ਕੇ ਉਜਾੜਾ ਕੀਤਾ ਜਾ ਰਿਹਾ, ਕਿਵੇਂ ਇੱਥੇ ਜੰਗਲ, ਪਹਾੜ, ਰੇਲਾਂ ਔਰ ਜਿੰਨਾ ਵੀ ਆਪਣੇ ਅਦਾਰੇ ਨੇ, ਉਹ ਸਾਰੇ ਹੀ ਉਹਨਾਂ ਕਾਰਪੋਰੇਟਾਂ ਨੂੰ ਦਿੱਤੇ ਜਾ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਧੰਨ।